Chardikla Punjab News ਤੇ ਇਸ ਵੇਲੇ ਦੀ ਖਬਰ ਗੁਰਦਾਸਪੁਰ ਤੋਂ। ਪੰਜਾਬ ਹੈਲਥ ਸਿਸਟਮਜ਼ ਕਾਰਪੋਰੇਸ਼ਨ ਦੇ ਚੇਅਰਮੈਨ ਸ੍ਰੀ ਰਮਨ ਬਹਿਲ ਅਤੇ ਨਗਰ ਸੁਧਾਰ ਟਰੱਸਟ ਗੁਰਦਾਸਪੁਰ ਦੇ ਚੇਅਰਮੈਨ ਸ੍ਰੀ ਰਾਜੀਵ ਸ਼ਰਮਾ ਵੱਲੋਂ ਅੱਜ ਸਕੀਮ ਨੰਬਰ 7 ਦੀਆਂ 75 ਪ੍ਰਾਪਰਟੀਆਂ ਦੇ ਅਲਾਟਮੈਂਟ ਪੱਤਰ ਅਲਾਟੀਆਂ ਨੂੰ ਵੰਡੇ ਗਏ। ਨਗਰ ਸੁਧਾਰ ਟਰੱਸਟ ਗੁਰਦਾਸਪੁਰ ਨੂੰ ਇਸ ਜਾਇਦਾਦ ਦੀ ਵਿਕਰੀ ਤੋਂ 80 ਕਰੋੜ ਰੁਪਏ ਦਾ ਫਾਇਦਾ ਹੋਇਆ ਹੈ। ਅਲਾਟੀਆਂ ਨੂੰ ਮੁਬਾਰਕਬਾਦ ਦਿੰਦਿਆਂ ਚੇਅਰਮੈਨ ਸ੍ਰੀ ਰਮਨ ਬਹਿਲ ਨੇ ਕਿਹਾ ਕਿ ਅਲਾਟੀ ਨਿਯਮਾਂ ਅਨੁਸਾਰ ਹੁਣ ਆਪਣੀ ਪ੍ਰਾਪਰਟੀ ਉੱਪਰ ਨਿਯਮਾਂ ਅਨੁਸਾਰ ਉਸਾਰੀ ਕਰ ਸਕਦੇ ਹਨ। ਗੁਰਦਾਸਪੁਰ ਤੋਂ ਰੋਹਿਤ ਗੁਪਤਾ ਦੀ ਰਿਪੋਰਟ।
ਸ਼ਹਿਰ ਵਾਸਤੇ, ਇਲਾਕੇ ਵਾਸਤੇ ਖੁਸ਼ੀ ਦਾ ਮੁਕਾਮ ਹੈ ਕਿ ਇੰਪਰੂਵਮੈਂਟ ਟਰੱਸਟ ਗੁਰਦਾਸਪੁਰ ਵੱਲੋਂ ਜਿਹੜੀ ਸਕੀਮ ਨੰਬਰ 7 ਦੇ ਵਿੱਚ ਉਸਾਰੀਆਂ ਕੀਤੀਆਂ ਗਈਆਂ ਸੀ, ਭਾਵੇਂ ਉਹ ਦੁਕਾਨਾਂ ਨੇ, ਭਾਵੇਂ ਉਹ ਫਲੈਟ ਆ, ਭਾਵੇਂ ਉਹ ਪਲੋਟਸ ਨੇ, ਉਹ ਤਕਰੀਬਨ 75 ਪ੍ਰਾਪਰਟੀਜ਼ ਦੇ ਲੋਟ ਕੱਢੇ ਗਏ ਸਨ ਔਰ ਉਹਦੇ ਵਿੱਚ ਅੱਜ ਜਿਹੜੇ ਅਲਾਟਮੈਂਟ ਪੱਤਰ ਨੇ, ਉਹ ਵੱਖ-ਵੱਖ ਜਿਨ੍ਹਾਂ ਨੂੰ ਅਲਾਟ ਹੋਏ ਨੇ, ਉਹਨਾਂ ਨੂੰ ਅੱਜ ਮਿਲੇ ਨੇ। ਇੱਕ ਤੇ ਸਭ ਤੋਂ ਪਹਿਲਾਂ ਜਿਹੜੇ ਅਲਾਟੀਜ਼ ਨੇ, ਉਹਨਾਂ ਨੂੰ ਮੁਬਾਰਕ ਦਿੰਦਾ ਔਰ ਪਰਮਾਤਮਾ ਅੱਗੇ ਅਰਦਾਸ ਕਰਦਾ ਕਿ ਜਿਹੜੀ ਪ੍ਰਾਪਰਟੀ ਉਹਨਾਂ ਨੇ ਆਪਣੀ ਮਿਹਨਤ ਦੀ ਕਮਾਈ ਦੇ ਨਾਲ ਲਈ ਆ, ਉਹ ਵਧੇ ਫੁੱਲੇ, ਸੁੱਖ ਹੰਢਾਣੀ ਹੋਵੇ ਔਰ ਉਹਨਾਂ ਨੂੰ ਜ਼ਿੰਦਗੀ ਦੀ ਹਰ ਆਸ਼ੀਰਵਾਦ ਤੇ ਪਰਮਾਤਮਾ ਦਾ ਉਹਨਾਂ ਨੂੰ ਹਾਸਲ ਹੋਵੇ। ਅੱਜ ਮੈਨੂੰ ਇਹ ਵੀ ਦੱਸਦਿਆਂ ਖੁਸ਼ੀ ਆ ਕਿ ਪਹਿਲੀ ਵਾਰ ਜਿਸ ਵਕਤ ਆਮ ਆਦਮੀ ਪਾਰਟੀ ਦੀ ਸਰਕਾਰ ਬਣੀ ਔਰ ਗੁਰਦਾਸਪੁਰ ਇੰਪਰੂਵਮੈਂਟ ਟਰੱਸਟ ਹੋਂਦ ਦੇ ਵਿੱਚ ਦੁਬਾਰਾ ਆਈ ਔਰ ਸਾਡੇ ਰਜੀਵ ਸ਼ਰਮਾ ਜੀ ਉਹਦੇ ਚੇਅਰਮੈਨ ਨੇ, ਉਹਦੇ ਵਿੱਚ ਅੱਜ 80 ਕਰੋੜ ਰੁਪਈਆ ਉੱਥੋਂ ਆਮਦਨ ਜਿਹੜੀ ਆ ਇੰਪਰੂਵਮੈਂਟ ਟਰੱਸਟ ਨੂੰ ਹੋਈ ਆ ਇਹਨਾਂ ਪ੍ਰਾਪਰਟੀਆਂ ਦੇ ਵਿੱਚੋਂ। ਜਿਹੜੀਆਂ ਪਿਛਲੇ ਸਮੇਂ ਦੇ ਵਿੱਚ ਜਿਹੜਾ ਰੈਵਨਿਊ ਸੀਗਾ, ਉਹ ਬਹੁਤ ਘੱਟ ਹੁੰਦਾ ਸੀਗਾ। ਉਹਦਾ ਕਾਰਨ ਇਹ ਆ ਵੀ ਅੱਜ ਦੀ ਇੰਪਰੂਵਮੈਂਟ ਟਰੱਸਟ ਨੇ ਜਿਹੜੀ ਪ੍ਰਾਪਰਟੀ ਦੀ ਅਲਾਟਮੈਂਟ ਆ, ਉਹ ਪਾਰਦਰਸ਼ਤਾ ਨਾਲ, ਔਨ ਮੈਰਿਟ ਔਰ ਹਰ ਬੰਦੇ ਨੂੰ ਖਰੀਦਣ ਦਾ ਹੱਕ ਦੇ ਕੇ ਇਹ ਅਲਾਟਮੈਂਟਾਂ ਕੀਤੀਆਂ ਨੇ। ਪਿਛਲੇ ਟਰਮ ਦੇ ਵਿੱਚ ਜਿਸ ਵਕਤ ਕਾਂਗਰਸ ਦੀ ਸਰਕਾਰ ਸੀ ਔਰ ਉਸ ਵਕਤ ਦੇ ਜਿਹੜੇ ਚੇਅਰਮੈਨ ਸਨ, ਉਹਨਾਂ ਨੇ ਕਦੇ ਵੀ ਪਾਰਦਰਸ਼ਤਾ ਦੇ ਨਾਲ ਇਹੋ ਜਿਹੀ ਜਿਹੜੀ ਅਲਾਟਮੈਂਟਸ ਨਹੀਂ ਹੋਈਆਂ। ਉਸ ਵਕਤ ਹੁੰਦਾ ਕੀ ਸੀਗਾ ਕਿ ਜਿਸ ਵਕਤ ਆਪਣੇ ਹਿਤੈਸ਼ੀਆਂ ਨੂੰ, ਆਪਣੇ ਬੰਦਿਆਂ ਨੂੰ ਕਿਹਾ ਜਾਂਦਾ ਸੀਗਾ ਵੀ ਤੁਸੀਂ ਆਨਲਾਈਨ ਅਪਲਾਈ ਕਰੋ, ਆਮ ਬੰਦਾ ਅਪਲਾਈ ਨਹੀਂ ਸੀ ਕਰ ਸਕਦਾ। ਨਤੀਜੇ ਦੇ ਤੌਰ ਦੇ ਉੱਪਰ ਤੁਸੀਂ ਅੱਜ ਵੀ ਰਿਕਾਰਡ ਕਢਾ ਕੇ ਦੇਖ ਲਓ ਕਿ ਉਸ ਵਕਤ ਜਿਹੜੀ ਪ੍ਰਾਪਰਟੀ ਦਾ ਰਿਜ਼ਰਵ ਪ੍ਰਾਈਸ ਮੰਨ ਲਓ 40 ਲੱਖ ਰੁਪਈਏ ਆ ਔਰ ਉਹਦੀ ਜਿਹੜੀ ਅਲਾਟਮੈਂਟ ਆ, ਉਹ 40 ਲੱਖ 10,000, 20,000, 50,000 ਤੇ ਖਤਮ ਹੋ ਜਾਂਦੀ ਸੀਗੀ, ਜਦ ਕਿ ਉਹਦੀ ਮਾਰਕੀਟ ਦੇ ਵਿੱਚ ਕੀਮਤ 90 ਲੱਖ ਤੋਂ ਕਰੋੜ ਰੁਪਈਆ ਹੁੰਦੀ ਸੀਗੀ। ਔਰ ਜਿਹੜੇ ਉਹਨਾਂ ਦੇ ਹਿਤੈਸ਼ੀ ਸਨ, ਉਹਨਾਂ ਨੂੰ ਉਹ ਹੀ ਦਿੱਤੀ ਜਾਂਦੀ ਸੀ ਔਰ ਦੁਬਾਰਾ ਬੋਲੀ ਕੀਤੀ ਜਾਂਦੀ ਸੀ, ਔਰ ਉਹ ਜਿਹੜਾ ਪੈਸਾ ਪ੍ਰੋਫਿਟ ਇੰਪਰੂਵਮੈਂਟ ਟਰੱਸਟ ਨੂੰ ਆਉਣਾ ਚਾਹੀਦਾ ਸੀ, ਲੋਕਾਂ ਨੂੰ ਆਉਣਾ ਚਾਹੀਦਾ ਸੀ, ਉਹ ਸਿਆਸੀ ਬੰਦਿਆਂ ਦੀਆਂ ਜੇਬਾਂ ਦੇ ਵਿੱਚ ਜਾਂਦਾ ਸੀ। ਅੱਜ ਮੈਂ ਮੁਬਾਰਕ ਦਿੰਦਾ ਇੰਪਰੂਵਮੈਂਟ ਟਰੱਸਟ ਗੁਰਦਾਸਪੁਰ ਨੂੰ ਔਰ ਖਾਸ ਕਰਕੇ ਚੇਅਰਮੈਨ ਸਾਹਿਬ ਨੂੰ ਵੀ ਜਿਨ੍ਹਾਂ ਨੇ ਇਹ ਪਾਰਦਰਸ਼ਤਾ ਲਿਆ ਕੇ ਜਿੰਨਾ ਸਾਰਾ ਪ੍ਰੋਫਿਟ ਆ ਉਹ ਇੰਪਰੂਵਮੈਂਟ ਟਰੱਸਟ ਨੂੰ ਦਿੱਤਾ, ਔਰ ਇਹ ਪੈਸਾ ਜਿਹੜਾ ਉਹ ਦੁਬਾਰਾ ਲੋਕਾਂ ਦੇ ਜੀਵਨ ਸਤਰ ਨੂੰ ਉੱਪਰ ਚੁੱਕਣ ਲਈ ਜਿਹੜੀਆਂ ਇੰਪਰੂਵਮੈਂਟ ਟਰੱਸਟ ਦੀਆਂ ਵੱਖਰੀਆਂ ਸਕੀਮਾਂ ਨੇ ਜਿਹੜੀਆਂ ਚੱਲ ਰਹੀਆਂ ਨੇ ਉਹਦੇ ਡਿਵੈਲਪਮੈਂਟ ਵਾਸਤੇ ਜਾਂ ਨਵੀਂ ਜਿਹੜੀਆਂ ਕੋਈ ਹੋਰ ਸਕੀਮਾਂ ਲੈਣੀਆਂ ਨੇ ਉਹਦੇ ਵਿੱਚ ਖਰਚਿਆ ਜਾਊਗਾ। ਉਹਦੇ ਨਾਲ ਗੁਰਦਾਸਪੁਰ ਦੇ ਲੋਕਾਂ ਨੂੰ ਬਹੁਤ ਵੱਡਾ ਫਾਇਦਾ ਹੋਊਗਾ।
ਦੇਖੋ ਜੀ, ਇਹ ਜਨਵਰੀ 2024 ਦੇ ਵਿੱਚ ਇਹ ਜਿਹੜੀ ਆਕਸ਼ਨ ਜਿਹੜੀ ਆ ਇੰਪਰੂਵਮੈਂਟ ਟਰੱਸਟ ਗੁਰਦਾਸਪੁਰ ਵੱਲੋਂ ਕਰਵਾਈ ਗਈ ਸੀ, ਜਿਹਦੇ ਵਿੱਚ ਤਕਰੀਬਨ 79 ਅਲਾਟੀਆਂ ਨੇ ਆਪਣਾ ਇਹਦੇ ਵਿੱਚ ਲਿਆ ਸੀ, ਆਪਣਾ ਭਾਗ ਲਿਆ ਸੀ। ਇਹਦੇ ਵਿੱਚੋਂ 4 ਕੈਂਸਲ ਕਰਤੀਆਂ ਨੇ ਤੇ 75 ਸਕਸੈਸਫੁਲ ਹੋਈਆਂ ਨੇ। ਠੀਕ ਹੈ ਜੀ, ਤਕਰੀਬਨ ਤਕਰੀਬਨ 80 ਕਰੋੜ ਰੁਪਏ ਦਾ ਅਸੀਂ ਰੈਵਨਿਊ ਉੱਥੋਂ ਇਕੱਠਾ ਕੀਤਾ ਹੈ। ਤੇ ਅੱਜ ਅਸੀਂ ਇਹਦਾ ਆਪਣਾ ਅਲੋਟਮੈਂਟ ਲੈਟਰ ਸ਼੍ਰੀ ਰਮਨ ਬਹਿਲ ਜੀ ਦੇ ਰਹਿਨੁਮਾਈ ਹੇਠ ਅਸੀਂ ਅੱਜ ਵੰਡੇ ਨੇ ਵੱਖ-ਵੱਖ ਆਪਣਾ ਡਿਪਾਰਟਮੈਂਟ ਦੇ ਕਈਆਂ ਨੇ। ਮਤਲਬ ਕਿ ਪਹਿਲਾਂ ਇਹ ਕੀ ਸੀ ਕਿ ਇਹ ਖੁਸ਼ੀ ਹੁੰਦੀ ਆ ਕਿ ਜਦੋਂ ਹਰ ਇੱਕ ਕੈਟਾਗਰੀ ਦਾ ਅਸੀਂ ਬੰਦਾ ਦੇਖਦੇ ਹਾਂ ਕਿ ਸਾਹਮਣੇ ਸਾਡੇ ਖੜ੍ਹਾ ਆ, ਉਹਨੇ ਸਾਡੇ ਕੋਲ ਪਲਾਟ ਲਏ। ਨਹੀਂ ਤਾਂ ਪਹਿਲਾਂ ਹੁੰਦਾ ਸੀ ਕਿ ਪੋਲੀਟੀਕਲੀ ਕਰਕੇ ਇੱਕ ਸਾਈਡ ਹੀ ਕਰ ਦਿੱਤਾ ਜਾਂਦਾ ਸੀ। ਤੇ ਮੈਂ ਸਾਰਿਆਂ ਨੂੰ ਮੁਬਾਰਕਾਂ ਦੇਵਾਂਗਾ, ਜਲਦੀ ਜਲਦੀ ਇਹ ਜਿਹੜੀ ਉਸਾਰੀਆਂ ਸਟਾਰਟ ਕਰਨ। ਇੰਪਰੂਵਮੈਂਟ ਟਰੱਸਟ ਵੱਲੋਂ ਉਹਨਾਂ ਦੇ ਜਿਹੜੇ ਆਪਣਾ ਜਿੱਥੇ ਜਗ੍ਹਾ ਖਰੀਦੀਆਂ ਗਈਆਂ ਨੇ, ਉਹਨਾਂ ਦੇ ਬਾਹਰ ਪਾਰਕਿੰਗ ਬਣਾ ਬਣਾ ਦਿੱਤੀਆਂ ਗਈਆਂ ਨੇ। ਮਤਲਬ ਕਿ ਉਹਨਾਂ ਨੇ ਉਸਾਰੀ ਕਰਨ ਤੋਂ ਪਹਿਲਾਂ ਹੀ ਅਸੀਂ ਉਹਨਾਂ ਵਾਸਤੇ ਸਾਰੀ ਤਿਆਰੀ ਕਰ ਦਿੱਤੀ ਆ, ਤੁਸੀਂ ਉਸਾਰੀ ਕਰੋ, ਆਪਣਾ ਬਿਜ਼ਨਸ ਸਟਾਰਟ ਕਰੋ। ਤੇ ਮੈਂ ਸਾਰਿਆਂ ਨੂੰ ਮੁਬਾਰਕਾਂ ਦਿੰਦਾ ਆ, ਬਹਿਲ ਸਾਹਿਬ ਨੂੰ ਮੁਬਾਰਕਾਂ ਦਿੰਦਾ ਆ ਜੀ ਕਿ ਜਿਨ੍ਹਾਂ ਦੇ ਸ਼ਹਿਰ ਦੇ ਵਿੱਚ ਇਹਨਾਂ ਦੀ ਰਹਿਨੁਮਾਈ ਹੇਠ ਇਹ ਕੰਮ ਹੋ ਰਿਹਾ, ਤੇ ਆਉਣ ਵਾਲੇ ਦਿਨਾਂ ਵਿੱਚ ਹੋਰ ਵੀ ਅਸੀਂ ਔਕਸ਼ਨਾਂ ਕਰਾਵਾਂਗੇ ਤੇ ਵੱਧ ਤੋਂ ਵੱਧ ਇਹਦੇ ਵਿੱਚ ਹਿੱਸਾ ਸਾਰੇ ਲੈਣ।